ਕੀ ਗੰਭੀਰਤਾ ਵੱਲ ਜਾ ਰਿਹਾ ਹੈ, ਜੋ ਮੈਨੂੰ ਪਤਾ ਲੱਗਿਆ, ਜੋ ਮੈਂ ਸੁਣਿਆ, ਉਹਦਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਮੋਦੀ ਸਤੰਬਰ ਦੇ ਵਿੱਚ 75 ਸਾਲ ਦਾ ਹੋ ਰਿਹਾ ਹੈ, ਤਾਂ ਬੀਜੇਪੀ ਨੇ ਤੇ ਆਰਐਸਐਸ ਨੇ ਇਹ ਤੈਅ ਕਰ ਰੱਖਿਆ, ਪਹਿਲਾਂ ਕੀਤਾ ਇਹ ਨਹੀਂ ਹੈ ਮੋਦੀ ਵਰਗਿਆਂ ਨੇ ਮੋਦੀ ਨੂੰ ਉਲਝਾਉਣ ਦੇ ਵਾਸਤੇ, ਕਿਉਂਕਿ ਉਦੋਂ ਆਪਣੇ ਕਈ ਬੰਦੇ ਜੋ ਸੀਨੀਅਰ ਸੀਗੇ ਅਡਵਾਨੀ ਵਰਗੇ, ਵੀ ਉਹ ਨਾ ਪ੍ਰਧਾਨ ਮੰਤਰੀ ਬਣ ਜਾਣ। ਉਦੋਂ ਉਹਨਾਂ ਨੇ ਇਹ ਕਹਿ ਤਾ ਵੀ ਜਿਹੜਾ 75 ਸਾਲ ਤੋਂ ਵੱਧ ਹੋਊਗਾ ਉਹ ਸਾਡੇ ਅਗਵਾਈ ਨਹੀਂ ਕਰੂਗਾ। ਇਹ 75 ਸਾਲ ਦਾ ਹੋ ਰਿਹਾ, ਇਹਨੂੰ ਗੱਦੀ ਛੱਡਣੀ ਪਊਗੀ, ਜਾਂ ਤਾਂ ਕ੍ਰਿਕਟਰ ਬਣ ਕੇ ਰਹਿ ਸਕਦਾ ਹੈਗਾ ਤੇ ਜਾਂ ਕੋਈ ਹੋਰ ਤਰੀਕਾ ਅਪਣਾਊਗਾ। ਭਾਵੇਂ ਸਰਕਾਰ ਬਦਲਣ ਦੇ ਵਾਸਤੇ ਬਹੁਸੰਮਤੀ ਐਮਪੀਆਂ ਦੀ ਕਹਿੰਦੀ ਹੋਵੇ ਵੀ ਇਹ ਰਹਿਣਾ ਚਾਹੀਦਾ, ਪਰ ਜੋ ਉਹਨਾਂ ਦਾ ਹੈਗਾ ਜਾਂ ਤਾਂ ਫਿਰ ਉਹ ਗਲਤ ਹੋਊਗਾ। ਪਰ ਜੋ ਸੁਣਨ ਚ ਆ ਰਿਹਾ, ਮੈਂ ਤੁਹਾਨੂੰ ਉਹ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ ਗੱਲ, ਵੀ ਜਿਵੇਂ ਇਹ ਰਾਸ਼ਟਰਪਤੀ ਨੂੰ ਮਿਲ ਕੇ ਆਏ ਨੇਗੇ, ਮੋਦੀ ਰਾਸ਼ਟਰਪਤੀ ਬਣਨ ਦੇ ਵਾਸਤੇ ਮੁਰਮੂ ਤੋਂ ਅਸਤੀਫਾ ਲੈਣਗੇ, ਉਹ ਤੋਂ ਬਾਅਦ ਰਾਸ਼ਟਰਪਤੀ ਬਣੂਗਾ। ਉਹਦਾ ਕਾਰਨ ਇਹ ਹੈ ਕਿ ਅੱਗੇ ਇਹਨੇ ਇੰਨੇ ਮਾੜੇ ਕੰਮ ਕੀਤੇ ਆ ਮੋਦੀ ਨੇ ਤੇ ਅਮਿਤ ਸ਼ਾਹ ਨੇ, ਜੇ ਇਹ ਪ੍ਰਧਾਨਗੀ ਤੋਂ ਪਾਸੇ ਹੁੰਦਾ ਤਾਂ ਇਹਨਾਂ ਦੇ ਗਲ 'ਚ ਫਾਹਾ ਕਿਸੇ ਵੇਲੇ ਵੀ ਪੈ ਸਕਦਾ ਹੈ। ਸੋ ਭਰਾਵੋ, ਜਿਹੜੀਆਂ ਇਹ ਗੱਲਾਂ ਲੱਗੀਆਂ, ਕਿਉਂਕਿ ਅਸੀਂ ਮੁਲਕ ਦੇ ਵਸਿੰਦੇ ਹਾਂ, ਸਾਡੇ ਇਹ ਧਿਆਨ 'ਚ ਰਹਿਣੀ ਚਾਹੀਦੀ ਹੈ ਵੀ ਮੁਲਕ ਕਿੱਧਰ ਨੂੰ ਜਾ ਰਿਹਾ ਹੈ। ਸੋ ਸਾਨੂੰ ਹੋਰ ਪਾਸੇ ਨੂੰ ਤੋਰ ਕੇ ਅਸਲੀ ਜਿਹੜੇ ਮੁੱਦੇ ਆ ਲੋਕਾਂ ਦੇ, ਸਿਹਤ ਦੀਆਂ ਮੁਸ਼ਕਲਾਂ, ਸਿੱਖਿਆ ਦੀਆਂ ਮੁਸ਼ਕਲਾਂ, ਆਰਥਿਕ ਦੇ ਮਸਲੇ, ਇਹਨਾਂ ਵੱਲ ਸਾਡਾ ਧਿਆਨ ਨਹੀਂ ਲਿਆਇਆ ਜਾ ਰਿਹਾ। ਸਾਡਾ ਫਿਰਕੂ ਪੁਣੇ ਦੇ ਵੱਲ ਧਿਆਨ ਲਿਆਇਆ ਜਾ ਰਿਹਾ, ਹਰ ਗੱਲ ਉਧਰ ਨੂੰ ਖਿੱਚੀ ਜਾ ਰਹੀ ਹੈ ਜੀ। ਸੋ ਇਸ ਤਰ੍ਹਾਂ ਦਾ ਜਦੋਂ ਰੁਝਾਨ ਹੋਵੇ ਮੁਲਕ ਦਾ, ਉਹ ਮੁਲਕ ਦੇ ਵਾਸਤੇ ਬਹੁਤ ਮਾੜਾ ਹੁੰਦਾ। ਸਾਨੂੰ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਅਸੀਂ ਪੜ੍ਹਿਆ ਲਿਖਿਆ ਵਰਗ ਹਾਂ, ਅਸੀਂ ਲੋਕਾਂ ਦੇ ਵਿੱਚ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਹਾਂ। ਹੁਣ ਆਪਾਂ ਆਪਣੇ ਸੂਬੇ ਦੀ ਗੱਲ ਕਰਦੇ ਹਾਂ, ਸੂਬੇ ਦੀ ਸਰਕਾਰ ਦੀ। ਜਿਹੜੀ ਆਪਣੀ ਸੂਬਾ ਸਰਕਾਰ ਹੈ, ਜਦੋਂ ਇਹਨੂੰ ਬਣਾਇਆ ਸੀਗਾ ਉਦੋਂ ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀਗੀਆਂ ਵੀ ਦੇਖੋ ਜੀ, ਉਹਨਾਂ ਨੇ ਤਾਂ ਪਹਿਲਾਂ ਅਕਾਲੀਆਂ ਨੇ ਵੀ ਐਂ ਬਰਬਾਦ ਕਰਤਾ, ਫਿਰ ਕਾਂਗਰਸ ਨੇ ਵੀ ਬਰਬਾਦ ਕਰਤਾ ਪੰਜਾਬ ਨੂੰ। ਹੁਣ ਇਹ ਨਵੀਂ ਟੀਮ ਆਪਾਂ ਲਿਆਂਦੀ ਵੀ ਇਹ ਪੰਜਾਬ ਨੂੰ ਪਤਾ ਨਹੀਂ ਕਿੱਥੇ ਲੈ ਜਾਣਗੇ, ਤਹਾਂ ਦੀ ਥਾਂ ਚੱਕ ਕੇ ਲੈ ਜਾਣਗੇ। ਬਹੁਤ ਵੱਡੀ ਉਮੀਦ ਸੀ, ਕਿਉਂਕਿ ਇਹਨਾਂ ਨੇ ਸਾਨੂੰ ਲਾਰੇ ਹੀ ਇੰਨੇ ਲਾਏ ਸੀਗੇ, ਉਹਨਾਂ ਤੋਂ ਅਸੀਂ ਦੁਖੀ ਸੀਗੇ ਤੇ ਇਹਨਾਂ ਨੇ ਲਾਰੇ ਐਂ ਲਾਤੇ ਵੀ ਤੁਹਾਡਾ ਆਹ ਵੀ ਕੰਮ 5 ਮਿੰਟਾਂ 'ਚ, ਆਹ ਵੀ ਕੰਮ 2 ਦਿਨਾਂ ਦੇ ਵਿੱਚ, ਆਹ ਵੀ ਕੰਮ ਸਾਰਾ ਕੁਛ ਮਹੀਨੇ 2 ਮਹੀਨਿਆਂ ਦਾ ਕਰਕੇ ਹਰ ਕੰਮ ਨੂੰ ਸਮਾਂਬੱਧ ਕਰਤਾ ਸੀ ਇਹਨਾਂ ਨੇ ਵੀ ਇੰਨੇ ਸਮੇਂ 'ਚ ਅਸੀਂ ਖਤਮ ਕਰ ਦਾਂਗੇ। ਜਿਵੇਂ ਨਸ਼ਿਆਂ ਦੀ ਗੱਲ ਆ ਕਿ 2 ਮਹੀਨਿਆਂ 'ਚ ਖਤਮ ਕਰ ਦਿਆਂਗੇ ਅਸੀਂ, ਪੁਰਾਣੀ ਸਕੀਮ ਬਹਾਲ ਕਰ ਦਿਆਂਗੇ ਅਸੀਂ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿਆਂਗੇ, ਕੋਈ ਆਊਟਸੋਰਸ ਤੇ ਨਹੀਂ ਹੋਊਗਾ, ਕੋਈ ਕੱਚਾ ਨਹੀਂ ਹੋਊਗਾ, ਸਭ ਪੱਕੇ ਕਰ ਦਿਆਂਗੇ, ਆਹ ਜਿਹੜੇ ਤੁਹਾਡੇ ਬਕਾਏ ਬਕੂਏ ਸਭ ਦੇ ਦਿਆਂਗੇ। ਉਦੋਂ ਤਾਂ ਲਾਰੇ ਇੰਨੇ ਲਾਤੇ, ਸਾਰਾ ਕੁਛ ਕਰ ਕਰਾ ਕੇ ਅਸੀਂ ਸਰਕਾਰ ਲਿਆਂਦੀ, ਸਾਨੂੰ ਬੜੀ ਖੁਸ਼ੀ ਹੋਈ, ਅਸੀਂ ਵੀ ਬੜੇ ਖੁਸ਼ੀ ਸੀ ਸਾਰੇ, ਹਰ ਕਿਸੇ ਨੂੰ ਸੀਗਾ ਵੀ ਸਰਕਾਰ ਨਵੀਂ ਬਣੀ ਆ, ਬੜਾ ਕੁਛ ਕਰੂਗੀ। ਪਰ ਜੇ ਦੇਖਿਆ ਜਾਵੇ, ਡੂੰਘਾਈ ਨਾਲ ਵਿਚਾਰ ਕੀਤਾ ਜਾਵੇ ਤਾਂ ਇਹ ਉਦੋਂ ਵੀ ਮਾੜੀ ਸਿੱਧ ਹੋ ਰਹੀ ਹੈ। ਉਹ ਬੈਠ ਕੇ ਟੇਬਲ ਤੇ ਗੱਲ ਤਾਂ ਕਰਦੇ ਸੀ, ਉਹ ਕੁਝ ਨਾ ਕੁਛ ਮੰਨਣ ਦਾ ਯਤਨ ਵੀ ਕਰਦੇ ਸੀ, ਕੁਝ ਮਜਬੂਰੀਆਂ ਹੋ ਕੇ ਘੱਟ ਮੰਨੇ ਉਹ, ਪਰ ਫਿਰ ਵੀ ਮੀਟਿੰਗ ਕਰਕੇ ਕੋਈ ਨਾ ਕੋਈ ਗੱਲਾਂ ਮੰਨੀਆਂ ਜਾਂਦੀਆਂ ਸੀਗੀਆਂ। ਇਹ ਤਾਂ ਮੀਟਿੰਗ ਹੀ ਨਹੀਂ ਕਰਦੇ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਹੁਣ ਜਿਹੜਾ 11 ਤਰੀਕ ਦਾ ਪ੍ਰੋਗਰਾਮ ਇਸ ਸਿਆਪਾ ਇਸੇ ਕਰਕੇ ਕਰ ਰਹੇ ਇਹਨਾਂ ਦਾ ਨਾ ਵੀ ਮੀਟਿੰਗ ਹੀ ਮੁਲਤਵੀ ਕਰੀ ਤੁਰਿਆ ਜਾਂਦਾ ਹੈਗਾ। ਜੇ ਮੀਟਿੰਗ ਹੋ ਜੇ ਤਾਂ ਉਹਦੇ 'ਚ ਕਰਨਾ ਕੁਛ ਨਹੀਂ ਹੈ। ਤਾਂ ਸੋ ਜਦੋਂ ਭਰਾਵੋ ਇਸ ਤਰ੍ਹਾਂ ਦੀ ਗੱਲ ਹੋ ਜੇ ਤਾਂ ਉਹ ਸਰਕਾਰ ਨੂੰ ਅਸੀਂ ਕੀ ਕਹਾਂਗੇ? ਕਿਸੇ ਪਾਸ ਆ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ, ਇਹ ਕਿਉਂਕਿ ਇਹਨਾਂ ਗੱਲਾਂ ਇਹਨੂੰ ਘੱਟ ਨਹੀਂ ਆਉਂਦੀਆਂ ਨੇਗੀਆਂ। ਇਹ ਚੁਟਕਲੇਬਾਜ਼ ਤਾਂ ਰਿਹਾ ਹੈਗਾ, ਭੰਡ ਰਿਹਾ ਹੈਗਾ, ਇਹਨੂੰ ਇਹੋ ਜਿਹੀਆਂ ਗੱਲਾਂ 'ਚ ਘੱਟ ਨਹੀਂ ਆਉਂਦੀਆਂ। ਯੁੱਧ ਨਸ਼ਾ ਵਿਰੁੱਧ, ਹੁਣ ਆਪਾਂ ਆਪ ਦੇਖੀ ਜਾਂਦੇ ਵੀ ਯੁੱਧ ਨਸ਼ਾ ਵਿਰੁੱਧ ਕਿੰਨਾ ਕੁ ਹੈਗਾ। ਹਰ ਰੋਜ਼ ਅਖਬਾਰ 'ਚ ਆਉਂਦਾ ਇੱਕ ਦੋ ਮੁੰਡਿਆਂ ਦਾ ਵੀ ਉਹ ਜਿਹੜੇ ਹੈ ਸੀਗੇ ਨਸ਼ੇ ਕਾਰਨ ਮਰ ਗਏ। ਕਿਸੇ ਪਿੰਡ 'ਚੋਂ ਰਿਪੋਰਟ ਲੈ ਲਓ, ਕਿਸੇ ਸ਼ਹਿਰ 'ਚੋਂ ਰਿਪੋਰਟ ਲੈ ਲਓ, ਹਰ ਥਾਂ 'ਤੇ ਨਸ਼ਾ ਵਿਕ ਰਿਹਾ ਹੈਗਾ। ਸਿਰਫ ਕੀ ਹੋ ਰਿਹਾ ਹੈਗਾ, ਇੱਕ ਡਰਾਮੇਬਾਜ਼ੀ ਹੋ ਰਹੀ ਹੈ। ਅਸੀਂ ਜੀ ਅਬੋਹਰ ਕੋਲ ਜਾ ਕੇ ਅਰਨੀ ਵਾਲੇ ਅਸੀਂ ਜਾ ਕੇ ਵੱਡਾ ਪ੍ਰੋਗਰਾਮ ਕਰਾਂਗੇ ਯੁੱਧ ਨਸ਼ਾ ਵਿਰੁੱਧ ਦਾ, ਸਿਰਫ ਡਰਾਮੇਬਾਜ਼ੀਆਂ ਨੇਗੀਆਂ। ਉੱਥੇ ਸਾਰੇ ਟੀਚਰ ਬੁਲਾ ਲਏ ਵੀ ਜਿਵੇਂ ਟੀਚਰਾਂ ਨੇ ਨਸ਼ੇ ਬੰਦ ਕਰਨੇ ਹੁੰਦੇ ਨੇਗੇ। ਸੋ ਭਰਾਵੋ, ਜਿਹੜਾ ਇਸ ਤਰ੍ਹਾਂ ਦਾ ਡਰਾਮਾ ਹੋ ਰਿਹਾ ਸਾਰਾ, ਇਹ ਸਾਡੀ ਜਿਹੜੀ ਸਰਕਾਰ ਹੈ ਬਿਲਕੁਲ ਨਿਕੰਮੀ ਸਿੱਧ ਹੋ ਰਹੀ ਹੈ। ਇਹਨੂੰ ਜੇ ਕੋਈ ਆਪਾਂ ਥੋੜ੍ਹਾ ਬਹੁਤਾ ਮੋੜਾ ਦੇ ਸਕਦੇ ਹਾਂ, ਇਹਦੇ ਨਾਲ ਜੇ ਆਪਾਂ ਨਜਿੱਠ ਸਕਦੇ ਹਾਂ, ਤਾਂ ਇਕੱਠੇ ਹੋ ਕੇ ਹੀ ਸੰਘਰਸ਼ ਕਰਕੇ ਹੀ ਇਹਦੇ ਨਾਲ ਨਜਿੱਠਿਆ ਜਾ ਸਕਦਾ ਗਾ। ਇਹਦੇ ਪੱਲੇ ਕੱਖ ਨਹੀਂ ਹੈ, ਸਿਰਫ ਮੂਰਖ ਬਣਾ ਕੇ ਇਹਨਾਂ ਨੂੰ ਇਹ ਹੈ ਵੀ ਗਾਂਹ ਨੂੰ ਫਿਰ ਅਸੀਂ ਵੋਟਾਂ ਲੈ ਲਈਏ ਵੀ ਆਹ ਚੀਜ਼ ਤੁਹਾਨੂੰ ਅਸੀਂ ਮੁਫਤ ਦੇਵਾਂਗੇ, ਆਹ ਚੀਜ਼ ਤੁਹਾਨੂੰ ਮੁਫਤ ਦੇਵਾਂਗੇ। ਮੈਂ ਸੁਰਿੰਦਰ ਸ਼ਰਮਾ ਜੀ ਦੱਸ ਕੇ ਗਏ ਨੇ ਕਿ ਮੁਫਤਖੋਰੀ ਸਾਨੂੰ ਲਾ ਕੇ ਤਾਂ ਕੀ ਹੋ ਰਿਹਾ, ਕਿੱਧਰ ਨੂੰ ਲਿਜਾ ਰਹੇ ਸਾਨੂੰ, ਇਹ ਕੀ ਸਿੱਧ ਕਰਨਾ ਚਾਹੁੰਦੇ ਨੇਗੇ? ਅਸੀਂ ਮੁਫਤ ਕਿਉਂ ਲਈਏ? ਕੋਈ ਬੰਦਾ ਮੁਫਤ ਚੀਜ਼ ਕਿਉਂ ਲਵੇ? ਮੁਫਤ ਤਾਂ ਮੰਗਤਿਆਂ ਨੂੰ ਦਿੰਦੇ ਹੁੰਦੇ ਨਾ, ਲੋਕ ਮੰਗਤੇ ਥੋੜ੍ਹਾ ਹੀ ਹੈਗੇ, ਲੋਕ ਮੰਗਤੇ ਨਹੀਂ ਗੇ, ਲੋਕ ਬਾਇੱਜ਼ਤ ਰਹਿਣਾ ਚਾਹੁੰਦੇ ਨੇਗੇ, ਉਹਨਾਂ ਦੇ ਮਸਲੇ ਬਾਇੱਜ਼ਤ ਹੱਲ ਹੋਣ, ਉਹ ਬਾਇੱਜ਼ਤ ਰਹਿਣਾ ਚਾਹੁੰਦੇ ਨੇਗੇ। ਪਰ ਸਰਕਾਰ ਕੀ ਕਹਿੰਦੀ ਹੈਗੀ ਵੀ ਤੁਸੀਂ ਆਹ ਵੀ ਮੁਫਤ ਲੈ ਲਓ, ਆਹ ਵੀ ਵੋਟਾਂ ਸਾਨੂੰ ਪਾ ਦਿਓ। ਔਰ ਇਹਨਾਂ ਦਾ ਵੀ ਐਂ ਹੈ, ਅਗਲੇ ਸਾਲ ਕੀ ਹੋਊਗਾ, ਜਮਾਂ ਜਦੋਂ 5-7 ਮਹੀਨੇ ਰਹਿ ਗਏ, ਉਦੋਂ ਲੇਡੀਜ਼ ਨੂੰ 1000 ਰੁਪਏ ਵੀ ਦਿੱਤਾ ਜਾਊਗਾ। ਅੱਜ ਦੇਖ ਲਓ ਤੁਸੀਂ, ਅੱਜ ਮੇਰੀ ਗੱਲ ਯਾਦ ਕਰ ਲਓ ਵੀ 1000 ਰੁਪਏ ਵੀ ਦਿੱਤਾ ਜਾਊਗਾ, ਵੀ ਸਾਡਾ ਅਖੀਰਲਾ ਇੱਕ ਵਾਅਦਾ ਰਹਿੰਦਾ ਸੀ, ਉਹ ਵੀ ਪੂਰਾ ਕਰਤਾ ਹੁਣ। ਸੋ ਇਸ ਤਰ੍ਹਾਂ ਦਾ ਜਿਹੜਾ ਰੁਝਾਨ ਹੋ ਰਿਹਾ ਹੈਗਾ, ਇਹ ਦੇਖਣਾ ਨਹੀਂ ਪੈਸਾ ਕਿੱਥੋਂ ਆ ਰਿਹਾ ਹੈਗਾ। ਡੰਗ ਟਪਾਈ ਤਾਂ ਚੱਲ ਰਹੀ ਹੈ ਕਰਜ਼ੇ ਤੇ, ਜਿਹੜੀ ਡੰਗ ਟਪਾਈ ਸਰਕਾਰ ਦੀ ਚੱਲ ਰਹੀ ਹੈ ਉਹ ਤਾਂ ਕਰਜ਼ੇ ਤੇ ਚੱਲ ਰਹੀ ਹੈ। ਹੁਣ ਕਰਜ਼ਾ ਲੈ ਕੇ ਜਿਹੜਾ ਲੋਕਾਂ ਸਿਰ ਹੀ ਪੈਣਾ ਹੈਗਾ, ਤਾਂ ਫਿਰ ਤੁਹਾਡਾ ਸਾਡੇ ਤੇ ਕੀ ਅਹਿਸਾਨ ਹੋਇਆ? ਸਰਕਾਰ ਦਾ ਸਾਡੇ ਤੇ ਕੀ ਅਹਿਸਾਨ ਹੋਇਆ? ਜਿਹੜੀ ਆ ਬਰੇਤੀ ਤੇ ਆ ਜਿਹੜੀ ਬਜਰੀ, ਇਹਦਾ ਖਣਨ ਨਾ ਕਿਸੇ ਅਕਾਲੀਆਂ ਤੋਂ ਰੁਕਿਆ ਸੀ, ਨਾ ਕਿਸੇ ਕਾਂਗਰਸ ਤੋਂ ਰੁਕਿਆ ਸੀ, ਤੇ ਅੱਜ ਵੀ ਉਵੇਂ ਹੀ ਚੱਲ ਰਿਹਾ ਹੈਗਾ। ਜਦੋਂ ਸਰਕਾਰ ਬਦਲਦੀ ਹੈ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ ਵੀ ਮੇਰਾ ਉਦੋਂ ਮਕਾਨ ਬਣ ਰਿਹਾ ਸੀ, ਬਣਨਾ ਸ਼ੁਰੂ ਹੀ ਕੀਤਾ ਸੀਗਾ। ਮੈਂ ਕਿਹਾ ਚੱਲ ਯਾਰ, ਆਹ ਤਾਂ ਵਧੀਆ ਗੱਲ ਹੋ ਗਈ, ਹੁਣ ਸਰਕਾਰ ਆ ਗਈ, ਇਹ ਕਹਿੰਦੇ ਵੀ ਅਸੀਂ ਆਉਂਦਾ ਹੀ ਇਹ ਜਿਹੜਾ ਹੈਗਾ ਇਹਨੂੰ ਅਸਲੀ ਰੇਟ ਤੇ ਜਿਹੜੀ ਬਜਰੀ ਬਰੇਤੀ ਦੇਣੀ ਸ਼ੁਰੂ ਕਰ ਦਿਆਂਗੇ। ਮੈਂ ਜਦੋਂ ਲੈਣ ਜਾਇਆ ਕਰਾਂ, ਮੈਂ ਪੁੱਛਿਆ ਕਰਾਂ ਵੀ ਹੁਣ ਕੀ ਰੇਟ ਆ? ਕਹਿੰਦੇ ਜੀ ਉਦੋਂ ਵੀ ਵੱਧ ਗਿਆ ਹੁਣ ਤਾਂ, ਹੁਣ ਉਦੋਂ ਵੀ ਵੱਧ ਗਿਆ। ਸੋ ਇਹ ਕੀ ਹੈ, ਸਿਰਫ ਕੀ ਹੈਗਾ, ਲੋਕਾਂ ਨੂੰ ਮੂਰਖ ਹੀ ਬਣਾਇਆ ਗਿਆ, ਹੋਰ ਕੁਝ ਨਹੀਂ ਕੀਤਾ। ਬਲੈਕ ਮਾਰਕੀਟ ਜਿਹੜੀ ਬਰੇਤੀ ਦੀ ਤੇ ਬਜਰੀ ਦੀ ਤੇ ਜਿਹੜੀ ਸ਼ਰਾਬ ਦੀ ਤੇ ਨਸ਼ਿਆਂ ਦੀ, ਇਹ ਸਾਰਾ ਕੁਝ ਉਵੇਂ ਜਿਵੇਂ ਹੋ ਰਿਹਾ, ਉਹ ਤੋਂ ਵੱਧ ਹੋ ਰਿਹਾ। ਸਾਰੇ ਐਮਐਲਏ ਪੈਸੇ ਬਣਾਉਣ ਲੱਗ ਗਏ। ਜਿਹੜਾ ਇੱਕ ਐਮਐਲਏ ਕਹਿੰਦਾ ਸੀ ਮੈਂ ਤਾਂ ਸਾਈਕਲ ਤੇ ਆਇਆ ਕਰੂੰਗਾ, ਹੁਣ ਉਹਦਾ ਸਾਈਕਲ ਸੁਕਲ ਦਾ ਕਿਹੜਾ, ਤਾਂ ਗੱਡੀਆਂ ਹੁਣ ਦੋ ਦੋ ਮੂਹਰੇ ਹੁੰਦੀ, ਹੋਟਲ ਪਾਈ ਜਾਂਦੇ ਹੁੰਦੇ ਨੇ। ਸੋ ਜਿਹੜਾ ਕਿਰਦਾਰ ਹੈ ਨਾ ਇਹਨਾਂ ਦਾ, ਉਹ ਲੋਕ ਪੱਖੀ ਨਹੀਂ ਹੈਗਾ, ਉਹ ਸਿਰਫ ਆਪਦੇ ਪੱਖੀ ਹੈਗਾ ਵੀ ਸਾਡਾ ਘਰ ਬਣ ਜੂਗਾ, ਸਾਡਾ ਐ ਹੋ ਗਿਆ। ਹੁਣ ਉਹਨਾਂ ਦੇ ਪਹਿਲਾਂ ਵਾਲੇ ਮੂੰਹ ਨਹੀਂ ਰਹੇ, ਐਮਐਲਏਆਂ ਦੇ ਪਹਿਲਾਂ ਵਾਲੇ ਮੂੰਹ ਨਹੀਂ ਰਹੇ, ਕੁਛ ਨਹੀਂ ਰਿਹਾ। ਇਹਨਾਂ ਨੂੰ ਸਿੱਧੇ ਰੱਖਣ ਦੇ ਵਾਸਤੇ ਜੇ ਸਾਡਾ ਏਕਾ ਤਕੜਾ ਹੋਊਗਾ, ਅਸੀਂ ਇਕੱਠੇ ਹੋ ਕੇ ਲੜਾਈ ਦੇਵਾਂਗੇ, ਉਹਦੇ ਨਾਲ ਹੀ ਥੋੜਾ ਜਿਹਾ ਫਰਕ ਪੈ ਸਕਦਾ ਹੈਗਾ। ਤੇ ਨਹੀਂ ਤਾਂ ਦਿਨੋਂ ਦਿਨ ਜਿਹੜਾ ਹੈਗਾ ਇੰਨਾ ਨਿਘਾਰ ਆ ਰਿਹਾ ਹਰ ਪਾਸੇ, ਅਖੀਰ ਫਿਰ ਅਸੀਂ ਨਹੀਂ ਤਾਂ ਹੱਥ ਮਲਦੇ ਤੇ ਪਛਤਾਉਂਦੇ ਰਹਿ ਜਾਂਗੇ।